ਜਿਹੜਾ ਗੇਟ ਐਂਟਰੀ ਹੈ, ਉਹਦੇ ਬਾਹਰ ਇੱਕ ਲੜਕੀ ਨੇ ਸੁਸਾਈਡ ਕਰ ਲਿਆ ਸੀਗਾ, ਕਈ ਸਾਲ ਪਹਿਲਾਂ ਦੀ ਗੱਲ ਹੈ। ਉਹਦਾ ਕੇਸ ਚੱਲਿਆ, ਉਸ ਦੇ ਪਰਿਵਾਰ ਨੇ ਕੇਸ ਚਲਾਇਆ ਤੇ ਉਹ ਅਖੀਰ ਜਿਹੜਾ ਉੱਥੇ ਫੈਸਲਾ ਹੋਇਆ ਸੀਗਾ, ਉਹ ਫੈਸਲੇ ਇਹ ਦਿੱਤਾ ਗਿਆ ਸੀਗਾ ਕਿ ਉਹਦੇ ਵਿੱਚ ਢੱਡਰੀਆਂ ਵਾਲੇ ਦਾ ਕੋਈ ਕਸੂਰ ਨਹੀਂ ਆ, ਉਹ ਲੜਕੀ ਨੇ ਆਪ ਜੋ ਕੁਛ ਹੋਇਆ ਆਪੇ ਕੀਤਾ ਸੀਗਾ। ਐਂਡ ਜਿਹੜੀ ਉਹ ਘਟਨਾ ਵਾਪਰੀ ਸੀਗੀ, ਉਹ ਜੋ ਕੁਛ ਸਟੋਰੀ ਲਾਈਨ ਹੈਗੀ ਆ, ਜੋ ਕੁਛ ਫੈਸਲਾ ਆਇਆ ਸੀਗਾ, ਉਹਦੇ ਮੁਤਾਬਕ ਇਹ ਸੀਗਾ ਕਿ ਉਹ ਪਰਮੇਸ਼ਰ ਦੁਆਰਾ ਉਹਦਾ ਉਸ ਤੋਂ ਬਾਹਰ ਹੋਇਆ। ਸੋ ਇਸ ਕਰਕੇ ਢੱਡਰੀਆਂ ਵਾਲੇ ਤੇ ਕੁਛ ਨਾ ਕੁਛ ਕੰਟਰੋਵਰਸੀ ਚੱਲੀ ਜਾਂਦੀ ਹੈ। ਮੈਨੂੰ ਯਾਦ ਹੈ ਢੱਡਰੀਆਂ ਵਾਲਾ ਇੱਥੇ ਬਹੁਤ ਸਾਲ ਪਹਿਲਾਂ ਆਇਆ ਸੀ, I guess maybe 30 years ago ਜਾਂ ਸਮਵੇਅਰ ਅਰਾਊਂਡ that ਆਇਆ ਸੀ। ਸਾਡੇ ਇੱਕ ਗੁਰੂ ਘਰ 'ਚ ਆਇਆ ਸੀ ਔਰ ਗੁਰੂ ਘਰ ਦੇ ਨੇੜੇ ਤੇੜੇ ਕਿਤੇ ਪਾਰਕਿੰਗ ਨਹੀਂ ਸੀ ਲੱਭਦੀ ਉਦੋਂ। ਹੁਣ ਵੀ ਯੰਗ ਦਿਸਦਾ, ਉਦੋਂ ਯੰਗ ਹੀ ਸੀਗਾ ਜੀ, ਮੁੰਡਾ ਜਿਹਾ ਹੀ ਸੀ। ਐਂਡ ਮੇਰੇ ਖਿਆਲ ਆ ਮੈਂ ਤਾਂ ਦੇਖਣ ਨਹੀਂ ਸੀ ਗਿਆ ਇਹਨੂੰ, ਬਹੁਤ ਲੋਕ ਦੇਖਣ ਗਏ ਸੀਗੇ। ਮੇਰੇ ਖਿਆਲ ਧਾਰਨਾ 'ਤੇ ਇਹ ਗਾਉਂਦਾ ਹੁੰਦਾ ਸੀ, ਗਾਉਂਦਾ ਬੜਾ ਸੋਹਣਾ ਸੀਗਾ ਔਰ ਉਹ ਬਹੁਤ ਇਹਨੂੰ ਆਏ ਸੀਗੇ। ਹੁਣ ਜੀ ਉਸ ਗੱਲ ਦੇ ਉੱਤੇ ਦੁਬਾਰੇ ਕੋਰਟ ਦੇ ਵਿੱਚ 13 ਸਾਲ ਹੋ ਗਿਆ ਜੀ ਇਸ ਚੀਜ਼ ਨੂੰ।